ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਇੱਕ ਚੱਲ ਰਿਹਾ ਹੈਗਾ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਖਰੜ ਦੇ ਏਰੀਏ ਦੇ ਵਿੱਚ ਇੱਕ ਅਫਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ, ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ। ਇਹਦੇ ਤੋਂ ਜਿਹੜੀ ਹੈਗੀ ਆ ਪੰਜ ਸੌ ਚਾਲੀ ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ ਸੌ ਗ੍ਰਾਮ ਹੈ ਤੇ ਇਹਦੀ ਜਿਹੜੀ ਵੈਲਿਊ ਹੈਗੀ ਆ ਉਹ ਪੰਜ ਤੋਂ ਛੇ ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ। ਇਹਦੇ ਕੋਲ ਬੰਦੇ ਕੋਲ ਕੋਈ ਹਾਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ, ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ। ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ, ਪੰਜ ਸੌ ਚਾਲੀ ਗ੍ਰਾਮ ਕੋਕੇਨ, ਦਸ ਹਜ਼ਾਰ ਰੁਪਇਆ ਕਰੰਸੀ ਇਹ ਤੋਂ ਮਿਲੀ ਹੈ, ਅੱਠ ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰੀਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ, ਉਹ ਛੋਟੇ ਛੋਟੇ ਸਟੀਲ ਦੇ ਚਮਚ, ਟੇਪ ਰੋਲ ਤੇ ਇੱਕ ਡਿਜੀਟਲ ਕੰਡਾ ਜਿਹੜਾ ਮੇਜਰਮੈਂਟ ਵਾਲਾ, ਉਹ ਸਾਰਾ ਕੁਝ ਇਹ ਤੋਂ ਰਿਕਵਰ ਹੋਇਆ। ਇਹ ਇੱਥੇ ਜਿਹੜਾ ਗੋਲਡਨ ਐਸਟੇਟ ਹੈ ਇੱਕ ਸੌ ਪੰਦਰਾਂ ਸੈਕਟਰ 'ਚ, ਉੱਥੇ ਇੱਕ ਸੌ ਸੋਲਾਂ ਬੀ ਫਲੈਟ ਨੰਬਰ ਹੈਗਾ ਫਸਟ ਫਲੋਰ ਤੇ, ਉੱਥੇ ਇਹ ਰਹਿ ਰਿਹਾ ਸੀਗਾ। ਪੁਲਿਸ ਪਾਰਟੀ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ। ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਕੱਲਾ ਹੀ ਕਰਦਾ ਸੀ ਜਾਂ ਕੋਈ ਹੋਰ ਵੀ ਦੇ ਨਾਲ?
ਨਹੀਂ, ਹੋਰ ਵੀ ਇਹਦੇ ਨਾਲ ਆ ਰਹੇ। ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇੰਟਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਫਿਜ਼ਿਕ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕਸ ਚੈੱਕ ਕਰ ਰਹੇ ਹਾਂ। ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰਿਆਂ ਵੀ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਹਦੇ ਕਿਹਦੇ ਪਾਸੇ ਸੀਗਾ, ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਜੀ। ਰਿਮਾਂਡ ਇਹਦਾ ਲੈ ਲਿਆ ਸੀ।
ਪੁਰਾਣੀ
ਹਾਂਜੀ,
ਕਿੰਨੇ ਟਾਈਮ ਤੋਂ ਰਹਿ ਰਹੇ ਸੀ ਸਰ, ਕਿੰਨੇ ਟਾਈਮ?
ਇਹ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਹੈ, ਮਤਲਬ ਹਲੇ।
ਸਟੂਡੈਂਟ ਦੇ ਤੌਰ ਤੇ?
ਹਾਂਜੀ, ਹਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਐਡਰੈਸ ਤੇ ਹੈਗਾ ਉਹ ਤਕਰੀਬਨ ਛੇ ਮਹੀਨੇ ਤੋਂ ਰਹਿ ਰਿਹਾ, ਲੇਕਿਨ ਇੰਡੀਆ ਪਹਿਲਾਂ ਤੋਂ ਹੈ, ਕਿਉਂਕਿ ਹਲੇ ਅਸੀਂ ਇਹਦਾ ਪਾਸਪੋਰਟ ਐਂਟਰੀ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਬਿਊਰੋ ਤੋਂ ਵੀ ਲੈ ਰਹੇ ਹਾਂ ਵੀ ਸਾਨੂੰ ਕਲੈਰਿਟੀ ਹੋ ਜਾਵੇ ਵੀ ਕਦੋਂ ਤੋਂ ਇੰਡੀਆ ਦੇ ਵਿੱਚ ਰਹਿ ਰਿਹਾ ਤੇ ਇਹ ਜਿਹਾ ਕੰਮ ਕਰ ਨਹੀਂ।
ਕਿੱਥੇ ਸਟੱਡੀ ਕਰਦਾ ਸੀ ਇਹ ਸ਼ਹਿਰ?
ਇਹ ਪਹਿਲਾਂ ਹੀ ਉਹ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾ ਰਹੀ, ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹੈਗਾ, ਤਾਂ ਉਹ ਸਾਰਾ ਕੁਝ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਹ ਕਿੱਥੋਂ ਲੈ ਕੇ ਆਂਦਾ ਸੀ?
ਖਰੜ ਜਿਹੜਾ ਹੈ ਜੀ ਸਟੂਡੈਂਟ ਹੱਬ ਹੈ।
ਹਾਂਜੀ, ਬਿਲਕੁਲ।
ਖਰੜ ਜਿਹੜਾ ਹੈ ਸਟੂਡੈਂਟ ਹੱਬ ਹੈ, ਕੀ ਇਹ ਸਟੂਡੈਂਟ ਨੂੰ ਟਾਰਗੇਟ ਕਰਦਾ ਕਲਾਇੰਟ ਦੇ ਸਟੂਡੈਂਟ ਸੀ?
ਨਹੀਂ, ਉਹੀ ਅਸੀਂ ਹੁਣ ਕਰ ਰਹੇ ਹਾਂ ਜੀ ਇੰਟਰੋਗੇਟ ਤੇ ਅੱਗੇ ਇਨਵੈਸਟੀਗੇਟ ਵੀ ਆਖਿਰਕਾਰ ਕਿਹਨੂੰ ਕਿਹਨੂੰ ਕਰਦਾ ਸੀ। ਦੋਨੋਂ ਚੀਜ਼ਾਂ ਦੇਖਣ ਵਾਲੀਆਂ, ਫਾਰਵਰਡ ਬੈਕਵਰਡ, ਕਿ ਸਪਲਾਈ ਕਿਹਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਉਂਦਾ ਸੀਗਾ।
ਫਸਟ ਅਫੈਂਡਰ ਹੈ ਸਰ ਇਹ?
ਹਾਂਜੀ ਹਾਂਜੀ, ਫਸਟ ਟਾਈਮ।
ਫਸਟ ਅਫੈਂਡਰ।
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਵੀ ਸਾਹਮਣੇ ਆਈ ਹੋਵੇ?
ਨਹੀਂ ਨਹੀਂ, ਹਾਲੇ ਤੱਕ ਕੋਈ ਨਹੀਂ ਆਈ ਹਲੇ ਸਾਨੂੰ।
ਕਿੱਥੋਂ ਲੈ ਕੇ ਆਂਦਾ ਸੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ?
ਉਹ ਹਾਲੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ, ਐਨਸੀਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ। ਹੁਣ ਜੇ ਅਸੀਂ ਰਿਮਾਂਡ ਦਾ ਲੈ ਲਿਆ, ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਵਰ ਕਰਨ ਦੀ ਕੋਸ਼ਿਸ਼।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਇਹ
ਨਹੀਂ, ਹਾਲੇ ਤੱਕ ਨਹੀਂ ਆਈ, ਬਟ ਡੈਫੀਨੇਟਲੀ ਜਿਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ, ਜ਼ੋਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ, ਚਮਚ ਹੈਗੀਆਂ ਛੋਟੇ, ਕੰਡਾ, ਉਹ ਡੈਫੀਨੇਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ। ਤੇ ਹੁਣ ਕਿਹਨੂੰ ਕਿਹਨੂੰ ਕਰ ਚੁੱਕਿਆ ਸੇਲ, ਹੋਰ ਕਿੱਥੇ ਕਿੱਥੇ ਸਪਲਾਈ ਕੀਤਾ, ਉਹ ਅਸੀਂ ਹੁਣ ਰਿਮਾਂਡ ਦੇ ਦੌਰਾਨ ਇਹਦਾ ਲੱਭਾਂਗੇ।
ਇਹ ਜ਼ੋਮੈਟੋ ਦੀ ਟੇਪ ਰੱਖਣ ਦਾ ਕੀ ਮਤਲਬ ਹੈਗਾ? What is was he distributing this through the online, through some process?
ਨਹੀਂ, may be ਉਹਨੂੰ ਨਹੀਂ, Online ਤਾਂ ਨਹੀਂ, ਮੇ ਬੀ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੇ ਬੀ ਇਹ ਦੇ ਰਿਹਾ ਹੋਵੇ।
ਡਿਸਗਾਈਜ਼ ਕਰਦਾ ਉਸ ਤੋਂ ਬਾਅਦ।
ਹਾਂਜੀ, ਡਿਸਗਾਈਜ਼ ਕਰ ਰਿਹਾ ਹੋਵੇ ਮੇ ਬੀ।
ਇਹ ਮਤਲਬ ਇਹ ਵੀ ਹੋ ਸਕਦਾ ਨਾ ਕਿ ਉਹ ਕਾਲਸ ਜਿਹੜੀਆਂ ਹੈਗੀਆਂ, ਕੋਈ ਐਪ ਹੋਵੇ ਜਾਂ ਬਣਾ ਹੋਵੇ ਜਿਹਦੇ ਉੱਤੇ ਉਹਨੂੰ ਕਸਟਮਰ ਉਹਦੀ ਡਿਲੀਵਰੀ।
ਨਹੀਂ, ਦੇਖੋ, ਹਾਲੇ ਤੱਕ ਇਹਨੇ ਇਹਦੇ ਤੇ ਮੋਬਾਈਲ 'ਚ ਜਿੰਨਾ ਕੁ ਅਸੀਂ ਪ੍ਰੀਲਿਮਿਨਰੀ ਦੇਖਿਆ, ਕੋਈ ਐਦਾਂ ਦੀ ਐਪ ਵਗੈਰਾ ਨਹੀਂ ਮਿਲੀ ਹੈਗੀ ਸੈਪਰੇਟਲੀ।
ਕਿਉਂਕਿ ਦਿੱਲੀ ਦਿੱਲੀ ਦੇ ਵਿੱਚ ਪਿੱਛੇ ਕੇਸਿਸ ਪਕੜੇ ਨੇ ਦਿੱਲੀ ਇਨਫੋਰਸਮੈਂਟ ਵਿੰਗ ਨੇ, ਉਹਦੇ ਵਿੱਚੋਂ they had created their own apps ਤੇ ਐਪਸ ਦੇ ਉੱਤੇ ਉਹ ਸਾਰੇ ਕਲਾਇੰਟ।
ਜੀ। Online delivery ਵਾਲਾ ਜੀ। ਨਹੀਂ, ਹਾਲੇ ਜਿੰਨਾ ਇਹਦਾ ਮੋਬਾਈਲ ਦੇਖਿਆ ਅਸੀਂ, ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਆਨਲਾਈਨ ਸਾਨੂੰ ਦਿਖੇਗੀ। ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ, ਉਹ ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀ can tell this.
sir, Investigation ਕੋਈ ਪਤਾ ਲੱਗਿਆ ਉਹ ਜੌਬ ਕਰਦਾ ਸੀ ਕਿਤੇ ਜਾਂ ਸਿੰਪਲ ਬਸ ਇਹੀ ਕੰਮ ਕਰ?
ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕਰਨ ਲਈ ਕਿ ਇੰਗਲਿਸ਼ 'ਚ ਵੀ ਬੜੀ ਪ੍ਰੋਬਲਮ ਆਉਂਦੀ, ਸਾਨੂੰ ਵੀ ਇਹਦੀ ਲੈਂਗੁਏਜ ਨਹੀਂ ਆਉਂਦੀ ਉਸ ਕਰਕੇ। ਤੇ ਉਹ ਇੱਕ ਵਾਰੀ ਇਹਦੇ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ, ਫਿਰ ਇਸ ਦੇ ਬਾਰੇ ਕੁਝ ਦੱਸ ਸਕਦੇ ਹਾਂ ਕਿ ਕਦੋਂ ਤੋਂ ਸੀਗਾ, ਕਿੱਥੇ ਪੜ੍ਹਾਈ ਕੀਤੀ, ਕਿੱਥੇ ਕੋਈ ਜੌਬ ਕੀਤੀ ਹੈ, ਨਹੀਂ ਕੀਤੀ। ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋ ਜਾਏਗੀ।
ਸਿਮ ਕਾਰਡ ਦਾ ਪਤਾ ਲੱਗਿਆ?
ਕੋਈ ਸਰ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਫੜਿਆ ਜਾਂ ਫਿਰ?
ਸੀਕ੍ਰੇਟ ਜੀ, ਸੀਕ੍ਰੇਟ।
ਸਿਮ ਕਾਰਡ ਦਾ ਪਤਾ ਲੱਗਿਆ ਸਰ, ਕਿਹਦੇ ਨਾਮ ਤੇ ਸਿਮ ਕਾਰਡ ਸੀ?
ਨਹੀਂ, ਸਿਮ ਕਾਰਡ ਚੈੱਕ ਕਰਨਾ ਪੈਣਾ ਲੈ ਕੇ, ਉਹ ਸਾਰਾ ਕੁਝ ਉਹੀ ਫੋਰੈਂਸਿਕਸ ਹੀ ਕਰ ਰਹੇ ਆ ਅੱਗੇ ਵੀ।
ਸਰ, ਨਾਲ ਫਲੈਟ ਦੇ ਵਿੱਚ ਕੋਈ ਨਾਲ ਸੀਗੇ ਜੀ ਇਹਨਾਂ ਦੇ ਲੋਕ?
ਨਹੀਂ, ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈਗੀ ਹੈ, ਇੱਕ ਦੋ ਬੰਦੇ ਹੋਰ ਹੈਗੇ, ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇਦਾਂ ਦੀ ਲੱਗੀ ਨਹੀਂ ਉਹਨਾਂ ਦੀ ਕਿ ਹੋਵੇ ਜਾਂ ਨਹੀਂ ਨਹੀਂ ਬਾਹਰ ਦੇ।
ਸਰ, ਜਿਵੇਂ ਕਿ ਇੱਥੇ ਕਿਰਾਏ ਤੇ ਰਹਿਣ ਵਾਸਤੇ ਵੀ ਮਾਨਯੋਗ ਡੀਸੀ ਸਾਹਿਬ ਤੋਂ ਹੁਕਮ ਆ ਕਿ ਕ੍ਰਿਮੀਨਲ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ, ਪੁਲਿਸ ਵੈਰੀਫਿਕੇਸ਼ਨ। ਫੋਰਨ ਇੰਟਰਨੈਸ਼ਨਲ ਵਾਸਤੇ ਕੀ ਇਹਦਾ ਰੂਲ ਹੈ ਜਿਹਦੇ ਕਰਕੇ ਉਹਨਾਂ ਨੂੰ ਕਿਰਾਏ ਤੇ ਮਕਾਨ?
ਨਹੀਂ, ਮਕਾਨ ਮਾਲਕ ਲਈ ਰੂਲ ਹੁੰਦਾ ਹੈ ਕਿ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਨੂੰ ਦਿੱਤਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਹੈ। ਤਾਂ ਨੈਚੁਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਹੈ, ਤਾਂ ਉਹਦਾ ਥਰੂ ਐਮਬੈਸੀ ਸਾਨੂੰ ਭੇਜਣਾ ਪੈਂਦਾ ਸੀ, ਦੱਸਦੇ ਹਾਂ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫ ਆਰ ਆਰ ਓ ਤੋਂ ਰਿਕਾਰਡ ਲੈਂਦੇ ਵੀ ਉਹਨੂੰ ਵੀਜ਼ਾ ਮਿਲਿਆ ਹੈਗਾ, ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ ਕਿੱਥੇ ਜੌਬ ਕਰੂਗਾ, ਕੀ ਕੀ ਉਹਦੀਆਂ ਕੰਡੀਸ਼ਨਸ ਆ, ਉਹ ਫਿਰ ਸਾਰੀਆਂ ਚੈੱਕ ਕਰਦੇ ਹਾਂ।
ਇਹਦੇ ਹੋਇਆ ਸਰ ਇੱਦਾਂ ਦਾ ਕੁਛ?
ਹਾਲੇ ਕਰਾਂਗੇ, ਕੱਲ੍ਹ ਦੀ ਤਾਂ ਗੱਲ ਹੈ, ਹਾਲੇ ਰਿਮਾਂਡ ਲਿਆ ਇਹਦਾ।
ਸਰ, ਕਿਉਂਕਿ ਖਰੜ ਦੀ ਅਸੀਂ